ਤੇ ਸਾਧ ਸੰਗਤ, ਅੱਜ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਸੁਪੁੱਤਰ ਬਾਬਾ ਅਟੱਲ ਰਾਏ ਜੀਆਂ ਦਾ ਪ੍ਰਭਪੁਰ ਪਿਆਨਾ ਦਿਹਾੜਾ ਵੀ ਹੈ। ਕਦੀ ਜਾਓ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ, ਉੱਥੇ ਉਹ ਪਾਵਨ ਅਸਥਾਨ ਜਿੱਥੇ ਬਾਬਾ ਅਟੱਲ ਜੀਆਂ ਨੇ ਸਰੀਰ ਤਿਆਗਣਾ ਕੀਤਾ, ਉਹ 9 ਮੰਜ਼ਲਾ ਅਸਥਾਨ ਬਣਿਆ ਹੋਇਆ ਹੈ। ਤੇ ਜੋ ਬਚਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀਆਂ ਨੇ ਆਖੇ ਸਨ ਵੀ ਬਾਬਾ ਅਟੱਲ, ਤੇਰਾ ਸਥਾਨ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਭ ਤੋਂ ਵਧੀਕ ਉੱਚਾ ਹੋਏਗਾ, ਤੇ ਅੱਜ ਸਭ ਤੋਂ ਵਧੀਕ ਉੱਚਾ, ਉਦੋਂ ਵੱਡਾ ਹੋਰ ਕੋਈ ਉੱਚਾ ਸਥਾਨ ਨਹੀਂ। ਤੇ ਹੁਣ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀਆਂ ਦੇ ਘਰ ਜਿਸ ਪੁੱਤਰ ਨੇ ਜਨਮ ਲਿਆ ਹੋਵੇਗਾ, ਸਾਧ ਸੰਗਤ, ਪੂਰਬਲੇ ਕਰਮਾਂ ਦਾ ਕੋਈ ਜਪ ਤਪ ਵੀ ਤਾਂ ਹੋਏਗਾ ਨਾ। 9 ਮੰਜ਼ਲੀ ਇਮਾਰਤ ਹੈ ਤੇ 9 ਸਾਲ ਕਰੀਬੋ ਕਰੀਬ ਜਿਹੜੀ ਉਮਰ ਹੈ, 8 ਸਾਲ 11 ਕੁ ਮਹੀਨੇ ਦਾ ਵਿਦਵਾਨ ਸੱਜਣ ਲਿਖਦੇ ਨੇ, ਬਾਬਾ ਅਟੱਲ ਜੀ ਨੇ ਸੰਸਾਰ ਦੇ ਵਿੱਚ ਬਤੀਤ ਕੀਤੇ ਨੇ। ਜੋ ਬਚਨ ਰਸਨਾ ਤੋਂ ਕਹਿ ਦੇਣਾ ਨਾ, ਸੱਤ ਹੋ ਜਾਣਾ। ਇੱਕ ਦਿਨ ਆਪਣੇ ਸੱਜਣਾ ਮਿੱਤਰਾਂ ਨਾਲ ਖੇਡ ਰਹੇ ਸਨ ਖਿੱਦੋ ਖੂੰਡੀ, ਸ਼ਾਮਾਂ ਪੈ ਗਈਆਂ ਤੇ ਬਾਬਾ ਅਟੱਲ ਰਾਏ ਜੀ ਨਾ ਜਦੋਂ ਘਰ ਨੂੰ ਵਾਪਸ ਪਰਤਣ ਲੱਗੇ, ਜਿਹੜੀ ਉਹ ਖੇਡ ਦੀ ਵਾਰੀ ਸੀ ਉਹ ਭਾਈ ਮੋਹਨ ਸਿਰ ਰਹਿ ਗਈ। ਕਹਿੰਦੇ ਭਾਈ ਮੋਹਨ, ਕੱਲ੍ਹ ਨੂੰ ਤੇਰੇ ਤੋਂ ਵਾਰੀ ਲਵਾਂਗੇ। ਤੇ ਘਰ ਆ ਗਏ ਜੀ, ਸੁੱਖ ਆਰਾਮ ਨਾਲ ਰਾਤ ਬਤੀਤ ਕੀਤੀ। ਜਦੋਂ ਅਗਲਾ ਦਿਨ ਚੜ੍ਹਿਆ, ਬਾਬਾ ਅਟੱਲ ਰਾਏ ਸਾਹਿਬ ਪਹੁੰਚ ਗਏ ਜੀ। ਕਹਿੰਦੇ ਵੀ ਮੋਹਨ ਨੂੰ ਬੁਲਾਓ, ਕਿੱਥੇ ਆ, ਵਾਰੀ ਆ ਉਹਦੇ ਸਿਰ। ਉਹ ਕੋਈ ਦੋ ਨਾਲ ਦੇ ਮਿੱਤਰ ਗਏ ਬਾਬੇ ਮੋਹਨ ਦੇ ਘਰ, ਆ ਕੇ ਬਾਬਾ ਅਟੱਲ ਰਾਏ ਜੀ ਨੂੰ ਕਹਿੰਦੇ ਜੀ ਮੋਹਨ ਤਾਂ ਰਿਹਾ ਹੀ ਨਹੀਂ, ਤਾਂ ਚੱਲ ਵਸਿਆ। ਕਹਿੰਦੇ ਹੱਦ ਹੋ ਗਈ, ਸਾਡੀ ਤਾਂ ਵਾਰੀ ਰਹਿੰਦੀ ਹੈ, ਐਵੇਂ ਕਿਵੇਂ ਚਲਾ ਜਾਏਗਾ। ਪਹੁੰਚ ਗਏ ਜੀ ਬਾਬਾ ਅਟੱਲ ਰਾਏ ਜੀ ਭਾਈ ਮੋਹਨ ਦੇ ਘਰ। ਜਾ ਕੇ ਕੀ ਵੇਖਿਆ, ਪਰਿਵਾਰ ਦੇ ਜੀ ਤੱਪੜ ਵਿਛਿਆ ਹੋਇਆ, ਵਿਰਲਾਪ ਕਰ ਰਹੇ ਨੇ। ਪੁੱਛਿਆ, ਕਹਿੰਦੇ ਭਾਈ ਮੋਹਨ ਕਿੱਥੇ ਹੈ? ਹੁਣ ਪਰਿਵਾਰ ਦੇ ਜੀਆਂ ਨੂੰ ਪਤਾ ਹੈ ਵੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ ਦੇ ਪੁੱਤਰ ਨੇ, ਇਹ ਚਾਹਣ ਤੇ ਸਾਡਾ ਪੁੱਤਰ ਵਾਪਸ ਆ ਸਕਦਾ। ਉਹ ਕਹਿੰਦੇ ਜੀ ਮੋਹਨ ਅੰਦਰ ਪਿਆ। ਕਹਿੰਦੇ ਅੰਦਰ ਪਿਆ ਕੀ ਕਰਦਾ, ਉਹਨੂੰ ਆਖੋ ਵੀ ਸਾਡੀ ਵਾਰੀ ਰਹਿੰਦੀ ਹੈ, ਆ ਕੇ ਸਾਡੀ ਵਾਰੀ ਦੇ।
ਤੇ ਸਾਧ ਸੰਗਤ ਪਰਿਵਾਰ ਦੇ ਜੀ ਕਹਿੰਦੇ ਜੀ ਮੋਹਨ ਉੱਥੇ ਚਲਾ ਗਿਆ ਜਿੱਥੇ ਤੀਕ ਸਾਡੀ ਆਵਾਜ਼ ਨਹੀਂ ਪਹੁੰਚਦੀ, ਤੁਹਾਡੀ ਪਹੁੰਚ ਸਕਦੀ ਹੈ, ਤੁਸੀਂ ਕਰੋ ਕਿਰਪਾ। ਅੰਦਰ ਗਏ ਜੀ, ਹੱਥ ਵਿੱਚ ਖੂੰਡੀ ਪਕੜੀ ਹੋਈ ਸੀ, ਉਸੇ ਖੂੰਡੀ ਦੇ ਨਾਲ ਗਰਦਨ ਤੋਂ ਪਕੜ ਕੇ ਜਦੋਂ ਉਠਾਇਆ, ਨਾਲ ਬਚਨ ਕਹੇ, ਕਹਿਣ ਲੱਗੇ ਮੋਹਨ ਚੱਲ ਸਾਡੀ ਵਾਰੀ ਦੇ। ਉਹ ਮੋਹਨ ਜਿਹਨੂੰ ਸੱਪ ਲੜਿਆ ਮੌਤ ਹੋਈ ਸੀ। ਹੁਣ ਸਾਧ ਸੰਗਤ, ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਵਿਰਥਾ ਨਾ ਜਾਏ। ਸਾਧ ਬਚਨ ਅਟਲਾਦਾ। ਪਰਮੇਸ਼ਰ ਦੇ ਪਿਆਰੇ ਬਾਬਾ ਅਟਲ ਰਾਏ ਜੀ ਨੇ ਬਚਨ ਆਖਿਆ ਤੇ ਬਾਬਾ ਮੋਹਨ ਉੱਠ ਕੇ ਬਹਿ ਗਿਆ। ਸਾਰੇ ਅੰਮ੍ਰਿਤਸਰ ਸ਼ਹਿਰ ਦੇ ਅੰਦਰ ਧੁੰਮ ਪੈ ਗਈ ਵੀ ਜਿਹੋ ਜਿਹਾ ਪਿਤਾ ਉਹੋ ਜਿਹਾ ਪੁੱਤਰ। ਖਬਰਾਂ ਗੁਰੂ ਹਰਗੋਬਿੰਦ ਸਾਹਿਬ ਜੀ ਤੱਕ ਵੀ ਪਹੁੰਚ ਗਈਆਂ। ਬੁਲਾ ਲਿਆ ਜੀ ਬਾਬਾ ਮੋਹਨ ਜੀ ਨੂੰ। ਬੁਲਾ ਕੇ ਕਿਹਾ ਸੀ, ਕਹਿਣ ਲੱਗੇ ਬੇਟਾ ਅੱਜ ਜੋ ਕਰਮ ਤੁਸੀਂ ਕੀਤਾ ਉਹ ਰੱਬ ਦੇ ਸ਼ਰੀਕ ਬਣਨ ਤੋਂ ਲੈ। ਹੁਣ ਜਾਂ ਤੁਸੀਂ ਰਹੋ ਜਾਂ ਅਸੀਂ ਰਹਿੰਦੇ ਹਾਂ। ਦੇਖੋ ਸਾਧ ਸੰਗਤ, ਜਿਹਨੇ ਆਤਮ ਤੱਤ ਵਿਚਾਰੀ, ਗੁਰੂ ਦੇ ਪਵਿੱਤਰ ਬਚਨਾਂ ਨੂੰ ਆਪਣੇ ਅੰਤਰ ਆਤਮੇ ਰੱਖ ਕੇ ਉਹਨਾਂ ਨੂੰ ਵਿਚਾਰਿਆ, ਫਿਰ ਉਹਨੂੰ ਸੁੱਖ ਮਿਲਦਾ। ਜਦੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਬਚਨ ਆਖਿਆ, ਕਹਿੰਦੇ ਵੀ ਜਾਂ ਤੁਸੀਂ ਰਹੋ ਜਾਂ ਅਸੀਂ ਰਹਿੰਦੇ ਹਾਂ। ਤੇ ਪਿਤਾ ਗੁਰੂ ਜੀ ਦਾ ਹੁਕਮ ਮੰਨਿਆ ਤੇ ਬਾਬਾ ਅਟਲ ਰਾਏ ਜੀ, ਜਿੱਥੇ ਸਥਾਨ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਬਣਿਆ ਹੋਇਆ ਹੈ, ਇਸ ਸਥਾਨ ਦੇ ਉੱਪਰ ਉਹਨਾਂ ਚਾਦਰ ਲੈ ਕੇ, ਚਾਦਰ ਤਾਣ ਕੇ ਲੇਟਣਾ ਕੀਤਾ ਤੇ ਸਵਾਸ ਤਿਆਗ ਦਿੱਤੇ ਸਨ। ਅੱਜ ਉਹਨਾਂ ਦਾ ਪ੍ਰੋਪਰ ਦਿਹਾੜਾ ਦਿਵਸ ਹੈ ਜੀ, ਉਹ ਦਿਨ ਹੈ। ਸਿੱਖ ਸੰਗਤਾਂ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਨੇ। ਤੇ ਗੁਰੂ ਨੇ ਉਪਦੇਸ਼ ਵੀ ਸਾਨੂੰ ਇਹੀ ਦਿੱਤਾ ਹੈ, ਕਹਿੰਦੇ ਜਿਤ ਕਰਮ ਸੁਖ ਉਪਜੈ, ਜਿਹੜੇ ਕਰਮ ਨੂੰ ਕਰਨ ਦੇ ਨਾਲ ਸੁੱਖ ਪੈਦਾ ਹੋ ਜਾਏ। ਹੁਣ ਗੁਰੂ ਪਿਤਾ ਜੀਆਂ ਦਾ ਹੁਕਮ ਬਾਬਾ ਅਟਲ ਰਾਏ ਜੀ ਨੇ ਮੰਨਿਆ ਜੀ, ਸੁੱਖ ਹੀ ਪੈਦਾ ਹੋਇਆ ਨਾ। ਹੁਕਮ ਪ੍ਰਵਾਨ ਕੀਤਾ ਤੇ ਪ੍ਰਵਾਨ ਕਰਨ ਦੇ ਨਾਲ ਅੱਜ ਉਸ ਸਥਾਨ ਦੇ ਉੱਪਰ ਵੇਖੋ ਕਿੰਨੀਆਂ ਸੰਗਤਾਂ ਨਤਮਸਤਕ ਹੁੰਦੀਆਂ ਨੇ। ਪ੍ਰੇਮ ਭਾਵਨਾ ਵਿੱਚ ਭਿੱਜ ਕੇ ਜਦੋਂ ਬੇਨਤੀ ਕਰਕੇ ਆਖਦੀਆਂ ਨੇ ਬਾਬਾ ਅਟਲ ਪੱਕੀਆਂ ਪਕਾਈਆਂ ਘੱਲ, ਤੇ ਘੱਲ ਵੀ ਰਿਹਾ। ਬਚਨ ਕਮਾਇਆ ਨਾ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਉਹ ਤਰ ਜਾਂਦਾ। ਬਾਬਾ ਅਟਲ ਰਾਏ ਜੀ ਪਰਮੇਸ਼ਰ ਦੇ ਘਰ ਵਿੱਚ ਪ੍ਰਵਾਨ ਹੋਏ ਤੇ ਅੱਜ ਸਤਿਗੁਰੂ ਜੀ ਨੇ ਬਚਨ ਆਖਣੇ ਕੀਤੇ, ਸੋ ਆਤਮ ਤਤ ਵਿਚਾਰੀ। ਕਹਿੰਦੇ ਜਿਨ੍ਹਾਂ ਨੇ ਆਪਣੇ ਅੰਤਰ ਆਤਮੇ ਬਚਨ ਟਿਕਾ